ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ, ਵਿਆਹ ਦਾ ਪਹਿਲਾ ਸੰਧਾਰਾ Jaspreet Kaur Jass Brar ਦਾ, ਦੇਖੋ ਵੀਡੀਓ। ਲਓ ਜੀ, ਇੱਥੇ ਆ ਰਿਹਾ ਮਣੀ ਹੋਰੀ, ਨਾਲ ਭੈਣ ਸਿੰਮੂ, ਮਣੀ, ਨਾਲ ਅਵਕੀਰਤ ਕੌਰ ਬਰਾੜ। ਇੱਥੇ ਮੇਰੀ ਮਾਮਾ ਜੀ ਦੀ ਲੜਕੀ ਤੇਲ ਚੋਰੀ ਆ। ਵਿਆਹ ਤੋਂ ਬਾਅਦ ਪਹਿਲਾ ਸੰਧਾਰਾ ਸੀਗਾ ਅਤੇ ਕਹਿੰਦੇ ਵੀ ਪੂਰੇ ਸ਼ਗਨ ਵਿਹਾਰ ਨਾਲ ਕਰਨੇ ਆ, ਕਿਉਂਕਿ ਇਹ ਦਿਨ ਵਾਰ-ਵਾਰ ਨਹੀਂ ਆਉਂਦੇ ਗੇ ਸ਼ਗਨ ਵਿਹਾਰ। ਲਓ ਜੀ, ਮਣੀ ਨੇ ਦਿੱਤਾ ਸ਼ਗਨ। ਲਓ ਜੀ, ਮਿਲ ਰਹੇ ਆ ਜੀ ਹੁਣ ਜਸ ਬਰਾੜ ਮੈਡਮ ਵੀ ਆ ਗਏ ਨੇ, ਮਿਲ ਰਹੇ ਨੇ। ਲਓ ਜੀ, ਬਹੁਤ ਸਾਰਾ ਪਿਆਰ। ਕਹਿੰਦੇ ਵਿਆਹ ਤੋਂ ਬਾਅਦ ਪਹਿਲੀ ਵਾਰੀ ਹੈ ਸੰਧਾਰਾ ਦੇਣਾ। ਲਓ ਜੀ, ਇੱਥੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ। ਲਓ ਜੀ, ਇੱਥੇ ਮੰਮੀ ਜੀ ਆ ਗਏ ਨੇ, ਇਹ ਬਣਾ ਰਹੇ ਸੀਗੇ ਰੋਟੀ ਮੰਮੀ ਜੀ ਹੋਰੀ ਮਣੀ ਹੋਰਾਂ ਵਾਸਤੇ। ਅਤੇ ਇੱਧਰ ਅਬੂ ਜੀ ਨੂੰ ਬੁਲਾ ਰਹੇ ਨੇ, ਪਰ ਨਾ ਆਪਣਾ ਐਟੀਟਿਊਡ ਇੱਦਾਂ ਹੀ ਰਹਿਣਾ, ਆਪਾਂ ਐਂ ਰੱਖਣਾ ਆਪਣਾ। ਲਓ ਜੀ, ਇੱਥੇ ਸਵੇਰ ਹੋ ਗਈ, ਬਾਰਿਸ਼ ਹੋ ਰਹੀ ਸੀ ਮੁਕਤਸਰ ਸਾਹਿਬ ਅਤੇ ਮਣੀ ਹੋਰਾਂ ਨੇ ਅੱਗੇ ਜਾਣਾ ਸੀਗਾ ਹਰਪ੍ਰੀਤ ਭੈਣ ਕੋਲੇ ਅਤੇ ਇਹਨਾਂ ਨੂੰ ਕਾਹਲੀ ਸੀਗੀ। ਅਤੇ ਲਓ ਜੀ, ਬਾਰਿਸ਼ ਵੀ ਪੈ ਰਹੀ ਸੀਗੀ। ਅਤੇ ਲਓ ਜੀ, ਇੱਥੇ ਅਸੀਂ ਗੱਡੀ ਕਰਾ ਰਹੇ ਸੀਗੇ ਬੈਕ ਅਤੇ ਇੱਥੇ ਆਰਫ ਹੋਰੀ ਰੋਈ ਜਾਂਦੇ ਕਿ ਪਾਪਾ ਮੈਨੂੰ ਛੱਡ ਗਏ, ਪਰ ਨਹੀਂ, ਐਵੇਂ ਰੋਣ ਲੱਗ ਜਾਂਦਾ। ਲਓ ਜੀ, ਇੱਥੇ ਜਸਪ੍ਰੀਤ ਕਹਿੰਦੇ ਵੀ ਤੁਹਾਡੀ ਬਣਾ ਰਹੇ ਹਾਂ ਅਸੀਂ ਵੀਡੀਓ, ਪਾਵਾਂਗੇ ਵਲੋਗ 'ਚ। ਚਲੋ ਜੀ, ਅਸੀਂ ਬਣਾ ਲਈ ਵੀਡੀਓ, ਮੈਂ ਅਤੇ ਮਣੀ ਨੇ, ਬਹੁਤ ਪਿਆਰ। ਲਓ ਜੀ, ਇਹ ਆਇਆ ਜੀ ਸੰਧਾਰਾ, ਮੰਮੀ ਹੋਰਾਂ ਨੇ ਭੇਜਿਆ ਬਿਸਕੁਟ, ਮਠਿਆਈ ਦਾ ਡੱਬਾ ਅਤੇ ਸੂਟ। ਕਹਿੰਦੇ ਪੇਕਿਆਂ ਵੱਲੋਂ ਤਾਂ ਭਾਵੇਂ ਥੋੜ੍ਹੀ ਚੀਜ਼ ਹੋਵੇ ਦਿੱਤੀ ਹੋਵੇ, ਪਰ ਉਹ ਧੀਆਂ ਲਈ ਸੋਹਣੇ ਹੀ ਹੁੰਦੇ, ਕਿਉਂਕਿ ਮਾਪਿਆਂ ਤੋਂ ਥੋੜ੍ਹਾ ਜਿਹਾ ਵੀ ਦੇ ਦੇਣ ਤਾਂ ਧੀਆਂ ਦਾ ਹੌਸਲਾ ਬਹੁਤ ਉੱਚਾ ਹੋ ਜਾਂਦਾ ਜੀ। ਲਓ ਜੀ, ਬਹੁਤ ਸੋਹਣੇ ਸੂਟ ਸੀਗੇ ਅਤੇ ਦੇਖ ਰਹੇ ਸੀਗੇ ਵੀ ਮੰਮੀ ਹੋਰਾਂ ਨੇ ਕੀ ਕੀ ਭੇਜਿਆ। ਮਾਣ ਸਤਿਕਾਰ ਬਹੁਤ ਹੁੰਦਾ ਜੀ ਇੰਨਾ ਹੀ। ਲਓ ਜੀ, ਇੱਥੇ ਆ ਕੇ ਭੈਣ ਹਰਪ੍ਰੀਤ ਕੋਲੇ। ਲਓ ਜੀ, ਭੈਣ ਨੂੰ ਮਿਲ ਰਹੇ ਆ। ਮਾਸੀ ਜੀ ਹੋਰੀ ਬਹੁਤ ਖੁਸ਼ ਸੀਗੇ, ਬਹੁਤ ਸਤਿਕਾਰ ਕੀਤਾ ਮਾਸੀ ਜੀ ਹੋਰਾਂ ਨੇ ਮਣੀ ਹੋਰਾਂ ਦਾ। ਲਓ ਜੀ, ਇੱਥੇ ਮਿਲ ਰਹੇ ਆ ਆਰਫ, ਬਾਏ ਬਾਏ, ਜਾ ਨਹੀਂ ਰਹੇ ਕਿਤੇ ਆਪਾਂ। ਲਓ, ਇੱਥੇ ਇਕੱਠੇ ਹੋ ਗਏ ਜਵਾਕ ਵੀ, ਮਾਮਾ ਜੀ ਲੈ ਕੇ ਸੰਧਾਰਾ। ਲਓ, ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ, ਨੈਕਸਟ ਵਲੌਗ 'ਚ। ਸਾਡੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਿਓ, ਜਸਪ੍ਰੀਤ ਜਾ ਕੌਰ ਜਸ ਬਰਾੜ। Thank you, ਧੰਨਵਾਦ ਜੀ, ਬਾਏ।